ਉਹਨਾਂ ਦੇ ਅਸੀਂ ਨਾਲ ਦੇ ਨਾਲ ਬਰਾਬਰ ਹੀ FIRs lodge ਕਰ ਰਹੇ।
ਦਰਜ ਹੋ ਜਾਊਗਾ ਹੁਣ ਫਿਰ ਕੀ ਹੋਗਾ?
ਉਹ ਹੋਈ ਹੋ ਜਾਣੇ, ਵੇਖੀ ਜਾਓ, ਕਿ ਲੋਕਾਂ ਨੂੰ ਤਾਂ ਸਾਡੇ ਕੋਲ ਲਿਆਊ।
ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੀ ਪਰਚਾ ਹੋਏਗਾ, ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ, ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਪਰਚਾ ਵੀ ਹੋਣਾ ਹੈ, ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ।
ਉਹ ਪਰਚੇ ਉਹ ਭਾਈ ਪਰਚੇ ਦੇ ਜੱਟ ਡਰਦੇ ਹੋ ਜੂ ਕਿੱਡੀ ਗੱਲ।
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਅੱਜ ਬਠਿੰਡਾ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਜ਼ਿਲ੍ਹਾ ਪੁਲਿਸ ਮੁਖੀ ਮੈਡਮ ਅਵਨੀਤ ਕੌਂਡਲ ਜ਼ਿਲ੍ਹਾ ਬਠਿੰਡਾ ਦੇ ਪਿੰਡ ਮਹਿਰਾਜ, ਗੁਰੂਸਰ ਅਤੇ ਪਿਪਲੀ ਕੋਠੇ ਦੇ ਖੇਤਾਂ ਦੇ ਵਿੱਚ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਦੀ ਸੁਚੱਜੀ ਸੰਭਾਲ ਲਈ ਆਧੁਨਿਕ ਮਸ਼ੀਨਾਂ ਦੀ ਵਰਤੋਂ ਕਰਨ ਬਾਰੇ ਪ੍ਰੇਰਿਤ ਕੀਤਾ। ਇਸ ਦੌਰਾਨ ਕੁਝ ਕਿਸਾਨ ਆਪਣੇ ਖੇਤਾਂ ਵਿੱਚ ਪਰਾਲੀ ਅਤੇ ਇਸ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਂਦੇ ਨਜ਼ਰ ਆਏ, ਜਿਸ ਨੂੰ ਪੁਲਿਸ ਕਰਮਚਾਰੀਆਂ ਨੇ ਖੁਦ ਜਾ ਕੇ ਬੁਝਾਇਆ। ਅਧਿਕਾਰੀਆਂ ਨੇ ਸਮਝਾਇਆ ਕਿ ਪ੍ਰਸ਼ਾਸਨ ਦਾ ਸਹਿਯੋਗ ਕਰੋ, ਨਹੀਂ ਤਾਂ ਮਾਮਲੇ ਦਰਜ ਕੀਤੇ ਜਾਣਗੇ। ਤਾਂ ਇਸ ਤੋਂ ਬਾਅਦ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਗਈ। ਸੁਣਾਉਂਦੇ ਹਾਂ ਤੁਹਾਨੂੰ ਕਿ ਉਹਨਾਂ ਨੇ ਕੀ ਕਿਹਾ।
ਕਿਹੜਾ ਪਿੰਡ ਹੈਗਾ?
ਮਹਾਰਾਜ।
ਅੱਗ ਲਾਈ ਹੈ ਤੁਸੀਂ ਪਰਾਲੀ ਨੂੰ ਜਿਹੜੇ
ਅੱਗ ਬਈ ਲਾਈ, ਸਾਡੇ ਕੋਲ ਇੱਕ ਸਵਾ ਕਿੱਲਾ ਜ਼ਮੀਨ ਦਾ, ਇੱਕ ਕਰੀਏ ਕੀ? ਤੇ ਮੇਰੇ ਕੋਲ ਟਰੈਕਟਰ ਦਾ ਮੇਰੇ ਕੋਲ ਆਸ਼ਾ ਹੈ। ਹੁਣ ਜੀ ਬਾਕੀ ਸਾਨੂੰ ਗਵਰਨਮੈਂਟ ਟਰੈਕਟਰ ਦੇਵੇ, ਉਹ ਸਭ ਕੁਝ ਦੇਵੇ, ਅਸੀਂ ਉਹ ਸਭ ਕਰ ਲਾਂਗੇ। ਕਰੀਏ ਕੀ? ਜਾਂ ਭਾਈ ਦੇਖੋ ਗਵਰਨਮੈਂਟ ਲੈ ਜੇ, ਚੱਕ ਕੇ ਲੈ ਜੇ ਪਰਾਲੀ, ਅਸੀਂ ਤਾਂ ਕੋਲ ਦੇ 500 ਰੁਪਏ ਲੈ ਚੱਕ ਕੇ।
ਹੁਣ ਪਰਚਾ ਦਰਜ ਹੋ ਜਾਊਗਾ ਹੁਣ ਫਿਰ ਕੀ ਹੋਗਾ?
ਉਹ ਹੋਈ ਹੋ ਜਾਣੇ, ਵੇਖੀ ਜਾਓ, ਕਿ ਲੋਕਾਂ ਨੂੰ ਤਾਂ ਸਾਡੇ ਕੋਲ ਲਿਆਊ।
ਨਹੀਂ, ਹੁਣ ਤੁਹਾਡੇ ਕੋਲੇ ਜੇ ਕੋਈ ਸੰਦ ਛੋਟੇ ਨੇ ਤਾਂ ਇਹ ਜ਼ਿੰਮੇਵਾਰੀ ਕਿਹਦੀ ਹੈ ਜੀ?
ਹਾਂ ਜੀ।
ਕਿਸੇ ਤੋਂ ਮੰਗ ਤੰਗ ਕੇ ਵੀ ਆਪਾਂ ਸਾਰ ਲੈਂਦੇ ਹਾਂ।
ਮਾ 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 ਕੇ ਦਵਾ ਬਣ ਕੇ ਕੀ ਕਿਹਦੇ ਬਣ ਦੱਸ।
ਨਹੀਂ, ਅਸੀਂ ਕਈ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਕੋਲ ਟਰੈਕਟਰ ਛੋਟੇ ਨੇ, ਉਹ ਤਾਂ ਕਈ ਸਾਲ ਹੋ ਗਏ ਅੱਗ ਹੀ ਨਹੀਂ ਲਾਈ।
ਹਾਂ, ਉਹ ਵੀ ਤਾਂ ਮੰਗ ਤੰਗ ਕੇ ਕਰਦੇ ਹੀ ਨੇ ਇੱਕ ਦੂਜੇ ਤੋਂ।
ਅਸੀਂ ਇੰਟਰਵਿਊ ਕੀਤੀਆਂ।
ਬਾਈ ਕਹਿੰਦੇ ਦੱਸ ਕੋਲੇ ਚਾਰ ਅੱਗ ਲੱਗੀ ਦੱਸੋ, ਕੋਈ ਬਣਦਾ ਕਿਹੜੇ ਅੱਗ ਲੱਗੀ?
ਨਹੀਂ, ਹੁਣ ਅਸੀਂ ਬਾਈ ਕਿਹਨੂੰ ਲੈ ਕੇ ਆਈਏ ਇੱਥੇ? ਅਸੀਂ ਖੇਤਾਂ 'ਚ ਥੋੜੀ ਕਿਸੇ ਨੂੰ ਕਹਿ ਕੇ ਆਵਾਂਗੇ ਕਿ ਆ ਜਾਓ, ਆ ਕੇ ਦੱਸੋ ਜੀ।
ਬਾਈ
ਨਹੀਂ, ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ।
ਹਾਂ,
ਡੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਤਾਰ ਮੈਂ ਕਿਹਨੇ ਕਿ ਦੱਸ।
ਨਹੀਂ ਤੇ ਜਿਹੜੇ ਅਫਸਰ ਲਾਏ ਹੋਏ ਆ
ਮੈਂ ਇਹਨੂੰ ਜਾਣਦਾ ਨਹੀਂ। ਮੈਂ ਅਸੀਂ ਗਏ ਸੀ
ਨਹੀਂ,
ਤੇ ਫਿਰ ਖੇਤੀ ਕਰਦੇ ਹੋ ਤੁਸੀਂ, ਜਾਣੂਗਾ
ਸਟੇਟ 'ਚ,
ਮੇਰੀ ਗੱਲ ਸੁਣੋ।
ਕੌਣ ਆ?
ਅਸੀਂ ਗਏ ਸੀ, ਸਾਡੀ ਸਟੇਟ ਕਾਪੀ ਹੈ, ਅਸੀਂ ਉੱਥੇ ਗਏ ਸੀ, ਸਾਨੂੰ ਕਹਿੰਦੇ ਵੀ ਸੰਦ ਨਹੀਂ ਮਿਲਦੇ।
ਨਹੀਂ, ਤੁਹਾਡੇ ਕੋਲੇ ਅਫਸਰ ਖੁਦ ਚੱਲ ਕੇ ਆਏ ਨੇ ਖੇਤ ਦੇ ਵਿੱਚ, ਤੁਹਾਨੂੰ ਸਮਝਾਉਣ ਹੀ ਆਏ ਨੇ ਵੀ ਭਾਈ ਅੱਗ ਨਾ ਲਾਓ, ਤੁਸੀਂ ਕਿਹਾ ਅਸੀਂ ਤਾਂ ਲਾਵਾਂਗੇ।
ਬਾਈ ਕਿਸੇ ਨੇ ਅੱਗੇ ਲਾਈ ਬਾਈ?
ਜਿਹੜੇ ਇਹਦੇ ਧੂਏ ਨਾਲ ਬਿਮਾਰੀਆਂ ਫੈਲਦੀਆਂ, ਕੌਣ ਜ਼ਿੰਮੇਵਾਰ ਆ ਉਹਦਾ?
ਹੁਣ ਉਹ ਕਰਕੇ ਕੀ ਦੱਸ, ਉਹਦਾ ਕੋਈ ਦੱਸ ਹੱਲ ਕਰਕੇ ਕੀ ਦੱਸ।
ਜਿਹੜੇ
ਨਹੀਂ, ਉਹ ਤਾਂ ਤੁਹਾਡੀ ਜ਼ਮੀਨ ਆ, ਹੱਲ ਤਾਂ ਤੁਹਾਨੂੰ ਹੀ ਕਰਨਾ ਪਊਗਾ, ਹੱਲ ਦੂਜਾ ਬੰਦਾ ਕੌਣ ਆ ਕੇ ਕਰਕੇ ਜਾਊ?
ਫਿਰ ਹਾਂ, ਪਹਿਲਾਂ ਸਾਨੂੰ ਡੀਪ ਨਹੀਂ ਮਿਲੀ, ਮੁੜ ਕੇ ਕੜੇ ਤੇ ਤਕੜੇ ਜਿਹੇ ਡੀਪ ਨਹੀਂ ਮਿਲ ਗਈ।
ਹਾਂ, ਨਹੀਂ, ਜਿਹੜੇ ਲੋਕ ਬੀਜ ਰਹੇ ਨੇ, ਜਿਹੜੇ ਸਿੱਧੇ ਬੀਜ ਰਹੇ ਨੇ, ਤਾਂ ਉਹ ਕਿਉਂ ਬੀਜ ਰਹੇ ਨੇ?
ਹਾਂ ਬਾਈ,
ਉਹਨਾਂ ਨੂੰ ਕਿਹਨਾਂ ਨੇ, ਕਿਹੜੀ ਸਰਕਾਰ ਨੇ ਮਦਦ?
ਬਾਈ ਅੱਗ ਸਭ ਨੇ ਅੱਗ ਲਾਈ, ਕੋਈ ਨਹੀਂ ਅੱਗ ਬਣਾ, ਮੈਨੂੰ ਕੋਈ ਬਾਣ ਦਿਖਾ ਦੇ ਕਿਹਨੂੰ ਅੱਗ ਨਹੀਂ। ਸਾਰੇ ਪੰਜਾਬ ਦੇ ਬਾਣ ਦਿਖਾ ਕਿਹਨੂੰ ਅੱਗ ਲਾਈ।
ਨਹੀਂ, ਇਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਜਿਹੜੀ ਅੱਗ ਨਾਲ।
ਬਿਮਾਰੀਆਂ ਫੈਲਦੀਆਂ, ਆਪਾਂ ਜਵਾਕਾਂ ਨੂੰ ਬਿਮਾਰੀਆਂ ਸਾਨੂੰ ਵਾਲੇ, ਪਰ ਲੋਕ ਬਈ ਸਮਝਦੇ ਨਹੀਂ ਭਾਈ।
ਫਿਰ ਕੀ ਫਾਇਦਾ, ਬਾਅਦ ਚ ਹਸਪਤਾਲਾਂ ਨੂੰ ਪੈਸੇ ਦੇਣੇ ਆ।
ਭਾਈ ਯਾਰ, ਇਹ ਗਵਰਨਮੈਂਟ ਕੋਈ ਇਹਦੇ ਕੋਈ ਚੱਕਰ ਨਾ ਕਰੇ, ਹੱਲ ਕਰੇ।
ਨਹੀਂ, ਹਸਪਤਾਲਾਂ ਨੂੰ ਵੀ ਬਾਅਦ ਚ ਪੈਸੇ ਦੇਣੇ ਪੈਣੇ ਆ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਮਸ਼ੀਨ ਸੀਗਾ ਗੱਠਾਂ ਵਾਲੀਆਂ, ਅੱਜ ਤੇ ਸਾਡੇ ਪਿੰਡ 'ਚ ਮਸ਼ੀਨ ਗੱਠਾਂ ਕੋਈ ਆਈ ਨਹੀਂ ਕੋਈ ਕਰ ਲਾ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ, ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਮੈਂ ਮਰੀਜ਼ ਤਾਂ ਸੀ ਆਪ ਆਪ ਉਹਨਾਂ ਕੋਲ ਕੋਈ ਉਹਨੇ ਹੁਣ ਅਕਸਰ ਹਾਲ ਇਹ ਆ। ਹੁਣ ਮੈਂ ਉਹ ਬੇਪਰਾਲੀ ਕੋ ਚੱਕ ਲੈਂਦਾ, ਮੈਂ ਕੋਲ 500 ਰੁਪਏ ਕਿੱਲੇ ਦਾ।
ਕਿੰਨੀ ਜ਼ਮੀਨ ਕਿੰਨੀ ਹੈ ਤੇਰੀ?
ਮੇਰਾ ਹੋ ਗਿਆ ਸਵਾ ਕਿਲੋ, ਉਹ ਅੱਗ ਲਾਈ ਜਾਂਦਾ।
ਅੱਛਾ, ਹੁਣ ਕੀ ਬੀਜਿਆ?
ਹਜੇ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਹੈ। ਮੈਂ ਤਾਂ 5 ਵਜੇ ਸਾਰੇ।
ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਮੈਡਮ ਨੇ ਕਿਹਾ ਕਿ ਪਿਛਲੇ ਸਾਲਾਂ ਨਾਲੋਂ ਇਸ ਵਾਰ ਪਰਾਲੀ ਸਾੜਨ ਦੇ ਮਾਮਲੇ ਵਿੱਚ ਕਾਫੀ ਕਮੀ ਆਈ ਹੈ ਅਤੇ ਮੌਸਮ ਵੀ ਸਾਫ਼ ਹੈ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਰਾਲੀ ਸਾੜਨ ਤੋਂ ਕਿਸਾਨਾਂ ਨੂੰ ਰੋਕਿਆ ਜਾਵੇ ਅਤੇ ਮਨਮਾਨੀ ਕਰਨ ਵਾਲਿਆਂ ਤੇ ਅਸੀਂ ਪਰਚੇ ਵੀ ਦਰਜ ਕਰਾਂਗੇ।
ਤੁਹਾਨੂੰ ਫਿਰ ਦੁਬਾਰਾ ਜ਼ਰੂਰਤ ਪਈ ਹੈ ਜੀ ਕੁਝ ਦਿਨਾਂ ਬਾਅਦ ਕਿ ਫੀਲਡ ਦੇ ਵਿੱਚ ਜਾਇਆ ਜਾਵੇ, ਤਾਂ ਤੁਹਾਡੇ ਸਾਹਮਣੇ ਦੇਖੋ ਜੀ ਕਿੰਨੇ ਜਗ੍ਹਾ ਦੇ ਉੱਤੇ ਜਿਹੜੀ ਹੈ ਅੱਗ ਵੀ ਲਗਾਈ ਗਈ ਹੈ ਔਰ ਇਹ ਵੀ ਨਾਲ ਕਹਿ ਰਹੇ ਨੇ ਕਿ ਇਸ ਤਰ੍ਹਾਂ ਲਗਾਵਾਂਗੇ।
ਦੇਖਿਆ, ਮੈਂ ਪਹਿਲਾਂ ਵੀ ਕਿਹਾ ਕਿ ਆਪਾਂ ਹਰ ਦਿਨ ਜਾਂਦੇ ਆ, ਇੱਕ ਦੋ ਦਿਨ ਕਿਉਂਕਿ ਸੀਐਮ ਸਾਹਿਬ ਦੀ ਵਿਜ਼ਿਟ ਆ ਗਈ ਵਿੱਚ ਤੇ ਇੱਕ ਵੀਸੀ ਸੀਗੀ, ਇਸ ਕਰਕੇ ਇੱਕ ਦੋ ਦਿਨ ਆਪਾਂ ਨਹੀਂ ਜਾ ਸਕੇ, ਪਰ ਆਲਮੋਸਟ ਹਰ ਦਿਨ ਜਿਹੜਾ ਹੈਗਾ ਆਪਾਂ ਡਿਫਰੈਂਟ ਡਿਫਰੈਂਟ ਵੱਖ-ਵੱਖ ਪਿੰਡਾਂ, ਵੱਖ-ਵੱਖ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਟਧਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ, ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ। ਤੇ ਇਹ ਬੇਸਿਕਲੀ ਇੱਕ ਇਹ ਮੰਨੀਏ, ਇੱਕ ਤਾਂ ਹੁੰਦੀ ਨਾ ਕਿ ਮਜਬੂਰੀ ਹੈ, ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹੀ ਲੱਗਦਾ ਕਿ ਮੈਂ ਇਹਨੂੰ ਜਿਹੜਾ ਹੈਗਾ ਅੱਗ ਲਾ ਲਵਾਂ ਤੇ ਉਹਦੇ ਨਾਲ ਹੀ ਮੇਰਾ ਸਰ ਜਾਊਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ। ਤੇ ਇੱਕ ਉਹ ਕਿ ਜੀ ਮੈਂ ਤਾਂ ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੀ ਪਰਚਾ ਹੋਏਗਾ ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਕਿ ਇਹ ਜਿਹੜਾ ਕਾਨੂੰਨ ਦਾ ਜਿਹੜਾ ਡਰ ਹੈ ਜਿਹੜਾ ਖਤਮ ਹੋ ਰੱਖਿਆ ਹੈ, ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਕਰ ਰਹੇ ਹਾਂ, ਇਹਦੇ ਵਿੱਚ ਬਿਲਕੁਲ ਸੁਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ, ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ, ਤਾਂ ਜੋ ਇਹ ਜਿਹੜਾ ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ, ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਗ ਜਾਵੇ। ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਹੈ ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ। ਤੇ ਫਿਰ ਵੀ ਬਹੁਤ ਸਾਰੇ ਕਿਸਾਨ, ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕਿ ਇਸ ਤਰੀਕੇ ਦਾ ਥੋੜ੍ਹਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਜਿਹੜਾ ਹੈਗਾ ਅੱਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨੇ, ਉਹ ਸਪੋਰਟ ਵੀ ਕਰ ਰਹੇ ਨੇ, ਸਾਡੇ ਕੋਲ ਆਉਂਦੇ ਵੀ ਹੈ। ਜੇ ਕਿਸੇ ਦਾ ਇਸ਼ੂ ਆਉਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ, ਤਾਂ ਸਾਡੇ ਅਫਸਰ ਸਾਹਿਬਾਨ ਜਿਹੜਾ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ। ਆਲਮੋਸਟ 90% ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਆਕਾ ਜੇ ਗਿਣਤੀ ਵੀ ਦੇਖੀਏ ਤੇ ਮੈਨੂੰ ਲੱਗਦਾ 20-25% ਹੀ ਇੰਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ, 75% ਕਮੀ ਵੀ ਹੋਈ ਹੈ ਇਨਸੀਡੈਂਟਸ ਦੇ ਵਿੱਚ। ਆਪਾਂ ਪਿਛਲੇ ਸਾਲ ਦਾ AQI ਤੇ ਇਸ ਸਾਲ ਦਾ ਕਰੀਏ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸੁਥਰਾ ਮਾਹੌਲ ਤੇ ਇਤਨਾ ਸਾਫ਼ ਧੁੱਪ ਖਿਲੀ ਹੋਈ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੇ ਕਾਫੀ ਹੱਦ ਤੱਕ ਸੁਧਾਰ ਹੈ, ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ। ਤਾਂ ਅਗਲੇ ਸਾਲ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ ਦੋ ਤਿੰਨ ਨਵੇਂ ਜਿਹੜੇ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ, ਤਾਂ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇਗਾ।
ਜੁਰਮਾਨਾ ਸਰ ਕਿੰਨਾ ਕੀਤਾ ਜਾ ਰਿਹਾ ਹੈਗਾ?
ਜਿਹੜਾ ਹੁਣ ਜੁਰਮਾਨੇ ਦੀ ਰਕਮ ਜਿਹੜੀ ਹੈਗੀ ਹੈ, ਉਹ ਭਾਰਤ ਸਰਕਾਰ ਨੇ ਚੇਂਜ ਕਰਤੀ ਸੀ ਕਿ ਪਹਿਲਾਂ ਜਿਹੜਾ ਹੈਗਾ ਛੋਟਾ ਕਿਸਾਨ, ਮਾਰਜਨਲ ਕਿਸਾਨ ਨੂੰ ਜਿਹੜਾ ਹੈਗਾ 1 2 ਏਕੜ ਤੱਕ ਦਾ ਉਹਦਾ 2500 ਰੁਪਇਆ ਸੀਗਾ। ਹੁਣ ਉਹ ਵੱਧ ਕੇ 5000 ਹੋ ਗਿਆ, ਆਲਮੋਸਟ ਡਬਲ ਹੋ ਗਏ ਹੈ ਜਿੰਨਾ ਵੀ ਸਾਰਾ ਜੁਰਮਾਨਾ ਸੀਗਾ। ਤੇ ਇੱਕ ਦਿਨ ਦਾ ਪਹਿਲੇ ਤੱਕ ਦੀ ਫਿਗਰ ਜਿਹੜੀ ਸੀਗੀ, ਉਹ ਲਗਭਗ 10.5 ਲੱਖ ਆਪਾਂ ਇੰਪੋਜ਼ ਕੀਤਾ ਸੀ, 6.6 ਲੱਖ ਜਿਹੜਾ ਹੈਗਾ ਉਹ ਰਿਕਵਰ ਕੀਤਾ ਸੀ। ਮੈਂ ਆਪਣੇ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਹੈਗਾ ਕਿ ਪਰਸੋਂ ਤੱਕ ਜਿੰਨੀ ਵੀ ਬਾਕੀ ਰਿਕਵਰੀ ਹੈਗੀ ਹੈ, ਉਹ ਸਾਰੀ ਪੂਰੀ ਕਰਨਗੇ ਤੇ ਨਾਲ ਹੀ ਜਿੰਨੇ ਵੀ ਐਂਟਰੀਜ਼ ਹਾਲੇ ਪੈਂਡਿੰਗ ਨੇ, ਕੋਈ ਜਮ੍ਹਾਂਬੰਦੀ ਵਿੱਚ ਨਹੀਂ ਹੋਈ ਹੈ, ਉਹ ਵੀ ਜਿਹੜਾ ਹੈਗਾ ਪੂਰਾ ਕਰਨਗੇ।
ਮਾਮਲੇ ਕਿੰਨੇ ਦਰਜ ਕੀਤੇ ਗਏ?
302 ਜਿਹੜੇ ਵੈਰੀਫਾਈਡ ਕੇਸਿਸ ਨੇ ਆਪਣੇ, ਜਿੰਨੇ ਵੀ ਵੈਰੀਫਾਈ ਹੁੰਦੇ ਆ, ਉਹਦਾ ਪਹਿਲਾਂ ਐਨਵਾਇਰਮੈਂਟਲ ਕੰਪਨਸੇਸ਼ਨ ਦਾ ਚਾਲਾਨ ਬਣਦਾ ਹੈ, ਨਾਲ ਹੀ ਲਾਲ ਐਂਟਰੀ ਹੁੰਦੀ ਹੈ, ਉਹਦੀ ਇੱਕ ਰਿਪੋਰਟ ਆਪਾਂ ਪੁਲਿਸ ਨੂੰ ਭੇਜਦੇ ਹਾਂ, ਉਹਦੇ ਆਧਾਰ ਤੇ ਫਿਰ FIR ਵੀ ਦਰਜ।
ਸਰ, ਨੋਟਿਸ ਵੀ ਆ ਰਹੇ ਨੇ, ਤੁਹਾਨੂੰ ਵੀ ਨੋਟਿਸ ਆ ਰਹੇ ਨੇ। ਪਹਿਲਾਂ ਦੇਖੋ ਚਲੋ ਦੂਜੇ ਆਪਣਾ ਜ਼ਿਲ੍ਹਿਆਂ ਦੇ ਵਿੱਚ ਆਏ ਸੀਗੇ, ਲੇਕਿਨ ਹੁਣ ਫਿਰ ਜਿਹੜੇ ਨੇ ਆਪਾਂ ਨੂੰ ਵੀ ਆਣੇ ਸ਼ੁਰੂ ਹੋ ਗਏ ਨੇ।
ਇਹ ਕਿਉਂਕਿ ਇੱਕ ਜਿਹੜਾ ਦਿਨ ਇਹਦੇ ਵਿੱਚ ਸੀਗਾ ਜਿਹਦੇ ਵਿੱਚ ਸਾਡੇ ਕੋਲ 129 ਜੇ ਇਨਸੀਡੈਂਟਸ ਆਏ ਸੀਗੇ, ਤੁਹਾਨੂੰ ਯਾਦ ਹੋਏਗਾ ਇੱਕ ਦੋ ਦਿਨ ਪਹਿਲਾਂ ਦੀ 18 ਤਾਰੀਖ ਦੀ ਗੱਲ ਹੈਗੀ ਹੈ, ਜਿਸ ਦਿਨ ਥੋੜੇ ਜਿਹੇ ਇਨਸੀਡੈਂਟਸ ਵੱਧ ਗਏ ਸੀਗੇ। ਤੇ ਉਹ ਰੀਜ਼ਨ ਵੀ ਹੈਗਾ ਕਿ ਆਪਾਂ 15 ਤਾਰੀਖ ਜਿਹੜਾ ਹੈਗਾ PAU ਦੀ ਜਿਹੜੀ ਡਾਇਰੈਕਸ਼ਨ ਹੈ ਕਿ ਆਪਾਂ ਸੋਇੰਗ, ਬਿਜਾਈ ਕਰਨੀ ਹੈ, ਤੇ ਇਹ ਵਾਲਾ ਜਿਹੜਾ ਆਪਣਾ ਜ਼ਿਲ੍ਹਾ ਹੈ, ਇਹ ਸਭ ਤੋਂ ਐਂਡ ਤੇ ਜਿਹੜਾ ਹੈਗਾ ਇੱਥੇ ਹਾਰਵੈਸਟਿੰਗ ਹੁੰਦੀ ਹੈ। ਇਹਨਾਂ ਥੋੜਾ ਜਿਹਾ ਉਹ ਜ਼ਰੂਰ ਸਾਡੇ ਲਈ ਇਸ਼ੂ ਹੈ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ stubble ਨੂੰ ਮੈਨੇਜ ਕਰਨ ਦੇ ਵਾਸਤੇ। ਇਸ ਕਰਕੇ ਐਂਡ ਵਿੱਚ ਹੀ, ਪਿਛਲੇ ਸਾਲ ਵੀ ਆਪਾਂ ਪੁਰਾਣੀ ਹਿਸਟਰੀ ਵੀ ਵੇਖੀਏ ਤੇ ਬਠਿੰਡਾ, ਮੋਗਾ, ਇਹ ਵਾਲੇ ਜਿਹੜੇ ਜ਼ਿਲ੍ਹੇ ਨੇ, ਫਾਜ਼ਿਲਕਾ, ਇਹ ਸਭ ਤੋਂ ਐਂਡ ਵਿੱਚ ਇੱਥੇ ਜਿਹੜੀ ਹੈਗੀ ਹੈ burning ਹੁੰਦੀ ਹੈ। ਫਿਰ ਵੀ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਦਿਨ ਸੀਗਾ ਜਿਹਦੇ ਵਿੱਚ 352 ਵੀ ਇਨਸੀਡੈਂਟਸ ਆਏ ਸੀਗੇ, 5 6 ਦਿਨ ਇਹੋ ਜਿਹੇ ਸੀਗੇ ਜਿੱਥੇ 200 ਤੋਂ ਵੱਧ ਇਨਸੀਡੈਂਟਸ ਆਏ ਸੀਗੇ, ਤੇ ਇਸ ਵਾਰ ਕੇਵਲ ਇੱਕ ਦਿਨ ਹੈਗਾ ਜਿਹਦੇ ਵਿੱਚ ਸਾਨੂੰ 100 ਤੋਂ ਵੱਧ ਇਨਸੀਡੈਂਟਸ ਆਏ, ਇੱਕ 50, ਇੱਕ 70, ਬਾਕੀ ਸਾਰੇ ਜਿਹੜੇ ਹੈਗੇ ਲੈਸ ਦੈਨ 50। ਤੇ ਆਪਾਂ ਬਹੁਤ ਹੱਦ ਤੱਕ ਕਾਬੂ ਪਾਇਆ ਹੈ ਤੇ ਇਹਦੇ ਵੀ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਵਾਬ ਦੇ ਦੇਵਾਂਗੇ ਉਹ ਠੀਕ।
ਸਰ, ਇੰਜ ਨਹੀਂ ਲੱਗਦਾ ਗਾ ਕਿ ਇੱਕਦਮ ਧੁੰਦਾਂ ਪੈ ਗਈਆਂ ਸੀਗੀਆਂ ਤੇ ਉਦੋਂ ਬਾਅਦ ਮੌਸਮ ਖਿੜਿਆ, ਤਾਂ ਇਹਦੇ ਕਾਰਨ ਕਰਕੇ ਕਿਸਾਨ ਜਿਹੜਾ ਜ਼ਿਆਦਾ ਜਿਹੜਾ ਪ੍ਰੈਫਰੈਂਸ ਦੇ ਰਹੇ ਨੇ ਅੱਗ ਲਾਉਣ ਨੂੰ?
ਉਹ ਦੇਖੋ, ਮੈਂ ਪਹਿਲਾਂ ਵੀ ਕਿਹਾ, ਜਿਵੇਂ ਮੌਸਮ ਖੁੱਲ ਗਿਆ, ਹੁਣ ਮੌਸਮ ਖੁੱਲਣ ਕਰਕੇ ਜਿਹੜੀ ਹੈਗੀ ਹੈ ਜਲਦੀ ਸੁੱਕ ਜਾਂਦੀ ਹੈ। ਜਿਵੇਂ ਜਲਦੀ ਸੁੱਕ ਜਾਂਦੀ ਹੈ ਤਾਂ ਇਹਨਾਂ ਨੂੰ ਮੌਕਾ ਹੁੰਦਾ ਆਪਣੀ, ਜਾਂ ਤਾਂ ਆਪਾਂ ਜਿਹੜਾ ਹੈਗਾ ਇਨ ਸਿਟੂ ਕਰਦੇ, ਇਨ ਸਿਟੂ ਮਤਲਬ ਕਿ ਖੇਤ ਵਿੱਚ ਹੀ ਮਿਲਾ ਲੈਂਦੇ। ਉਹ ਬਠਿੰਡਾ ਵਿੱਚ ਕਲਚਰ ਨਹੀਂ ਹੈ ਇਨ ਸਿਟੂ ਦਾ, ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਹੈਗੀ ਹੈ ਉਹ ਕਾਫੀ ਰੇਤੀਲੀ ਹੈ, ਇਹਦੇ ਵਿੱਚ ਵੀ ਕਈ ਥਾਵਾਂ ਤੇ ਰੇਤੀਲੀ ਹੈਗੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਸ਼ਾਇਦ ਇੱਥੇ ਗਲੇ ਨਾ, ਆਪਣੇ ਆਪਣੇ ਵਹਿਮ ਗੁਮਾਨ ਹੈਗੇ ਆ। ਅਦਰਵਾਈਜ਼ ਕਈ ਥਾਵਾਂ ਤੇ ਤਾਂ ਐਕਚੁਅਲ ਵਿੱਚ ਹੈਪੀ ਸੀਡਰ, ਸੁਪਰ ਸੀਡਰ ਦੇ ਨਾਲ ਕਰ ਵੀ ਰਹੇ ਆ, ਪਰ ਐਕਸੀਟੂ ਦਾ ਹੈ, ਐਕਸੀਟੂ ਦੇ ਵਾਸਤੇ ਫਿਰ ਇਹਨਾਂ ਨੂੰ ਘੱਟੋ ਘੱਟ 3-4 ਦਿਨ ਹੋਰ ਲੱਗ ਜਾਂਦੇ ਆ। ਤਾਂ ਹੁਣ 15 ਤਾਰੀਖ ਜਿਹੜੀ ਹੈਗੀ ਆ ਉਹ PAU ਦੀ ਗਾਈਡਲਾਈਨਸ ਹੈ। ਹੁਣ ਇਹ ਕਿਸਾਨ ਵੀ ਜਿਹੜਾ ਹੈਗਾ ਪੈਨਿਕ ਮੋਡ ਵਿੱਚ ਹੈ, ਜਿਸ ਕਰਕੇ ਥੋੜਾ ਜਿਹਾ ਇੱਕ ਤਰੀਕੇ ਨਾਲ ਉਹ ਵੀ burning ਵਿੱਚ ਜ਼ਿਆਦਾ।
ਸਰ, ਮੰਡੀਆਂ ਦਾ ਕੀ ਹਾਲ ਹੈ ਜੀ ਹੁਣ ਤੱਕ ਜਿਹੜੀ ਆ?
ਹੁਣ ਸਾਡਾ ਜਿਹੜਾ ਅਰਾਈਵਲ ਹੈਗੀ ਹੈ ਲਗਭਗ 12.5 ਲੱਖ ਐਮਟੀ ਦੇ ਕਰੀਬ, 12.25 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਉਹਦੇ ਵਿੱਚ 11, 11.25 ਲੱਖ ਆਪਾਂ ਖਰੀਦ ਚੁੱਕੇ ਹਾਂ। ਲੱਖ ਇੱਕ ਐਮਟੀ ਬਚਦਾ ਹੈ ਜਿਹੜੀ ਖਰੀਦ ਬਾਕੀ ਹੈਗੀ। ਉਹ ਵੀ ਪਿਛਲੇ 2-3 ਦਿਨਾਂ ਦਾ ਹੀ ਮਾਲ ਜਿਹੜਾ ਆਪਣੇ ਕੋਲ ਆਇਆ ਹੈ, ਉਹੀ ਹੈ। ਜਿਹੜਾ ਮੋਇਸਚਰ ਥੋੜਾ ਹਾਈ ਹੈ ਤਾਂ ਉਹਨਾਂ ਨੂੰ ਹੀ ਹਾਲੇ ਉਹ ਸੁਕਾ ਰਹੇ ਨੇ। ਅੱਜ ਧੂਪ ਵੀ ਖਿਲੀ ਹੋਈ ਹੈ, ਮੈਨੂੰ ਲੱਗਦਾ ਉਹ ਵੀ ਇੱਕ ਦੋ ਦਿਨਾਂ ਵਿੱਚ ਕਲੀਅਰ ਹੋ ਜਾਏਗਾ। ਤੇ ਲਿਫਟਿੰਗ ਵੀ ਆਪਣੀ 10 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਕੋਈ ਜ਼ਿਆਦਾ ਇਸ਼ੂ ਹੁਣ ਮੰਡੀਆਂ ਵਿੱਚ ਹੈ ਨਹੀਂ ਸਾਰਾ। Thank you.
Ma'am, ਤੁਸੀਂ ਵੀ ਥੋੜਾ ਜਿਹਾ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।